ਕਰਦੀ ਏ ਮਾਣ ਨੀ ਤੂੰ ਗੋਰੇ ਚੰਮ ਦਾ, ਉਡਾਉਣੀ ਏ ਮਜ਼ਾਕ ਸਾਵਲੇ ਜੇ ਰੰਗ ਦਾ। ਕਰਦੀ ਏ ਮਾਣ ਨੀ ਤੂੰ ਗੋਰੇ ਚੰਮ ਦਾ, ਉਡਾਉਣੀ ਏ ਮਜ਼ਾਕ ਸਾਵਲੇ ਜੇ ਰੰਗ ਦਾ। ਹੋਇਆ ਕੀ ਜੇ ਸਾਵਲੇ ਜੇ ਰੰਗ ਦੇ ਕੁੜੇ, ਹੋਇਆ ਕੀ ਜੇ ਸਾਵਲੇ ਜੇ ਰੰਗ ਦੇ ਕੁੜੇ, ਗੋਰੀ ਗੋਰੀ ਰੰਨਾਂ ਦੇ ਆਰਾਮ ਉਡਾ ਦਾਂਗੇ। ਤੇਰੇ ਨਾਲ ਰਿਹਾ ਮੇਰਾ ਵਾਦਾ ਗੋਰੀਏ, ਜੱਪਣ ਤੈਨੂੰ ਵੀ ਸਾਡਾ ਨਾਮ ਲਾ ਲਾਂਗੇ। ਤੇਰੇ ਨਾਲ ਰਿਹਾ ਮੇਰਾ ਵਾਦਾ ਗੋਰੀਏ, ਜੱਪਣ ਤੈਨੂੰ ਵੀ ਸਾਡਾ ਨਾਮ ਲਾ ਲਾਂਗੇ। ਹਾਂਜੀ ਸਰ, ਬਹੁਤ ਲੋਕ ਕਮੈਂਟ ਕਰਦੇ, ਮਤਲਬ ਰੀਲ ਮੈਂ ਹਲੇ ਮੈਂ ਪਾਉਣੀ ਹੁੰਦੀ ਆ, ਰੀਲ ਮੈਂ ਪਾਉਂਦਾ ਅਤੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਕਿ ਮਤਲਬ ਤੂੰ ਕੂਚਾ ਲਾ ਕਰ ਲਾ, ਮਤਲਬ ਦੰਦ ਕਰ ਲਾ, ਬਰੱਸ਼ ਕਰ ਲਾ, ਕਿ ਮਤਲਬ ਬਹੁਤ ਜ਼ਿਆਦਾ ਕਮੈਂਟ ਲੋਕ ਕਰਦੇ ਆ ਕਿ ਤੇਰਾ ਰੰਗ ਉਹ ਜਾਂ ਇਹ ਆ। ਮਤਲਬ ਕੋਈ ਕੁੜੀ ਨਾਲ ਵੀਡੀਓ ਪਾ ਦਾਂ ਨਾ ਮੈਂ, ਅਤੇ ਉਹਦੇ ਨਾਲ ਲੋਕ ਕਰਦੇ ਆ ਕਿ ਮਤਲਬ ਕਿੱਥੇ ਜਾ ਕੇ ਮੰਨਤ ਸੁੱਖੀ ਸੀ, ਕਿਹੜੇ ਬਾਬੇ ਕੋਲ ਜਾਂਦਾ, ਸਾਨੂੰ ਵੀ ਦੱਸ ਦੇ। ਬਹੁਤ ਲੋਕ ਇੱਦਾਂ ਦੇ ਕਮੈਂਟ ਕਰਦੇ ਪਏ ਆ ਯਾਰ, ਉਹ ਜਸਟ ਫਰੈਂਡ ਆ ਮੇਰੀਆਂ।
ਤੇਰੇ ਫੇਸ ਤੇ ਚੰਨ ਨੂੰ ਗ੍ਰਹਿਣ ਲੱਗਾ, ਫਿਰ ਉਸ ਟਾਈਮ ਫੀਲ ਨਹੀਂ ਹੁੰਦਾ ਤੁਹਾਨੂੰ ਕਿ ਮੈਂ ਕੀ ਮਾੜਾ ਕਰ ਦਿੱਤਾ, ਰੱਬ ਨੇ ਦੋ ਹੀ ਰੰਗ ਦਿੱਤੇ ਨੇ, ਗੋਰਾ ਔਰ ਕਾਲਾ?
ਹਾਂਜੀ ਸਰ, ਇਹ ਲੋਕ ਆਪ ਸੋਚਣਾ ਚਾਹੀਦਾ। ਲੋਕ ਬਹੁਤ ਕਮੈਂਟ ਕਰਦੇ ਆ ਕਿ ਮਤਲਬ ਇਹ 'ਚ ਮੇਰਾ ਕਿਹੜਾ ਕੋਈ ਕਸੂਰ, ਤੁਹਾਨੂੰ ਪਤਾ। ਤਰਪਾਲ ਦੀ ਬੁੱਕਲ ਮਾਰ ਕੇ ਮਤਲਬ ਵੀਡੀਓ ਬਣਾਈ ਅਤੇ ਮਤਲਬ ਉਹ ਮਿਲੀਅਨ 'ਚ ਚੱਲ ਗਈ ਸੀ ਵੀਡੀਓ। ਫਿਰ ਉਹ ਤੋਂ ਮੈਨੂੰ ਸ਼ੌਂਕ ਪਿਆ ਕਿ ਨਹੀਂ, ਮੇਰੀ ਵੀਡੀਓ ਮਤਲਬ ਚੱਲ ਸਕਦੇ ਆ। ਫਿਰ ਮੈਂ ਵੀ ਰੀਲ ਪਾਉਣ ਡਿਆ ਪਿਆ instagrame 'ਤੇ।
ਜੀ।
ਹਾਂਜੀ।
ਜਦੋਂ ਪਹਿਲੀ ਵੀਡੀਓ ਤੁਹਾਡੀ ਵਾਇਰਲ ਹੋਈ ਸੀ instagrame ਤੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ ਤੁਹਾਨੂੰ?
ਸਰ, ਇਹ ਤੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮਤਲਬ ਬਹੁਤ ਜ਼ਿਆਦਾ ਹੀ, ਮਤਲਬ ਕਿ ਮੈਂ ਸੋਚ ਨਹੀਂ ਸਕਦਾ ਕਿ ਮਤਲਬ ਇੰਨਾ ਹੋਇਆ ਕਿ ਮੈਨੂੰ ਕਿ ਮੇਰੀ ਮੇਰੀ ਵੀਡੀਓ ਚੱਲੀ ਹੈ। ਨਹੀਂ ਸਰ, ਜਦੋਂ ਮਤਲਬ ਕਮੈਂਟ ਪੜ੍ਹੀ ਦੇ ਉਦੋਂ ਤਾਂ ਥੋੜ੍ਹਾ ਹੁੰਦਾ ਵਾ ਕਿ ਨਾਲ ਦੇ ਲੋਕ ਬਹੁਤ ਕਮੈਂਟ ਕਰਦੇ ਪਏ ਆ, ਪਰ ਫਿਰ ਮਤਲਬ ਕਹਿ ਦਿੰਦਾ ਕਿ ਕੁਛ ਨਹੀਂ ਹੁੰਦਾ, ਤੂੰ ਆਪ ਕੁੜੀਆਂ ਕਹਿ ਦਿੰਦੇ ਕਿ ਰੀਲ ਬਣਾਉਂਦੇ ਹਾਂ ਆਪਾਂ, ਕੁਛ ਨਹੀਂ ਹੁੰਦਾ ਕਿ ਚੱਲੂਗੀ ਆਪਣੀ। ਜਦੋਂ ਮਤਲਬ ਰੀਲ ਪਾਈ ਦੀ ਹੈ ਕਿ ਲੋਕ ਬਹੁਤ ਮਤਲਬ ਕਮੈਂਟ ਸਹੀ ਵੀ ਵਿੱਚੋਂ ਕਰਦੇ ਆ ਕਿ ਲੋਕ, ਪਰ ਜ਼ਿਆਦਾਤਰ ਬਹੁਤ ਲੋਕ ਮਾੜੇ ਕਰਦੇ ਆ ਅਤੇ ਉਹਦੇ ਨਾਲ ਥੋੜ੍ਹਾ ਹੁੰਦਾ ਵਾ ਕਿ ਨਾਲ ਦੇ ਚਲੋ ਕਮੈਂਟ ਲੋਕ ਚੰਗੇ ਕਰਦੇ, ਦਿਲ ਨੂੰ ਵੀ ਸਕੂਨ ਮਿਲਦਾ ਕਿ ਨਹੀਂ, ਸਾਨੂੰ ਲੋਕ ਪਸੰਦ ਕਰਦੇ ਆ। ਇਹੀ ਹੈ ਕਿ ਮੇਰੀ ਬੇਨਤੀ ਹੈ ਕਿ ਮਤਲਬ ਇੱਦਾਂ ਮਤਲਬ ਨਾ ਕਮੈਂਟ ਕਰਿਆ ਕਰੋ ਯਾਰ। ਬੋ ਬੋਲ ਗੱਲ ਦਿਲ 'ਤੇ ਲੱਗਦੀ ਹੈ ਕਿ ਮਤਲਬ ਜਦੋਂ ਲੋਕ ਇੱਦਾਂ ਕਹਿੰਦੇ ਆ ਕਿ ਤੇਰਾ ਰੰਗ ਉਹ ਇਸ ਤਰ੍ਹਾਂ ਉਸ ਤਰ੍ਹਾਂ ਵਾ, ਅਤੇ ਮਤਲਬ ਦਿਲ 'ਤੇ ਗੱਲ ਹੋ ਜਾਂਦੀ ਕਿ ਫੀਲ ਹੁੰਦਾ ਵਾ ਕਿ ਯਾਰ ਲੋਕ ਗਲਤ ਕਰਦੇ ਆ। ਤੈਨੂੰ ਲੱਗਦਾ ਤੂੰ ਤਾਂ ਜਿੱਤ ਗਈ, ਦੱਸ ਯਾਰ ਕਦੋਂ ਨੇ ਹਾਰੇ ਨੀ। ਜੱਟ ਜਮਲਿਆਂ ਨੂੰ ਥੋੜੇ ਕਮਲਿਆਂ ਨੂੰ ਕਿੱਦਾਂ ਭੁੱਲ ਜੇਂਗੀ ਮੁਟਿਆਰੇ ਨੀ। ਜੱਟ ਜਮਲਿਆਂ ਨੂੰ ਥੋੜੇ ਕਮਲਿਆਂ ਨੂੰ ਕਿੱਦਾਂ ਭੁੱਲ ਜੇਂਗੀ ਮੁਟਿਆਰੇ ਨੀ। ਕਮੈਂਟਾਂ 'ਚ ਕੋਈ ਲੋਕ ਕਹਿ ਦਿੰਦੇ ਕਿ ਤੈਨੂੰ ਕਮੈਂਟ ਮਤਲਬ ਇੱਦਾਂ ਦੇ ਆ ਰਹੇ ਆ ਕਿ ਮਤਲਬ ਤੂੰ ਨਾ ਵੀਡੀਓ ਪਾਇਆ ਕਰ, ਕਿ ਮਤਲਬ ਇੱਦਾਂ ਨਾ ਕਰਿਆ ਕਰ। ਅਤੇ ਯਾਰ ਦੋਸਤ ਵੀ ਕਹਿ ਦਿੰਦੇ ਕਿ ਤੈਨੂੰ ਕਮੈਂਟ ਬਹੁਤ ਬੈਡ ਆਉਂਦੇ ਆ, ਪਰ ਸੋਚਿਆ ਕਿ ਨਹੀਂ, ਕੁਛ ਨਹੀਂ ਹੁੰਦਾ, ਲੋਕ ਕਿੰਨਾ ਕੁ ਚਿਰ ਕਰ ਲੈਣਗੇ। ਇਹ ਸਰ ਨਹੀਂ, ਪਰ ਉਹ ਜਸਟ ਫਰੈਂਡ ਆ ਮੇਰੀਆਂ, ਸਿਰਫ ਜਸਟ ਫਰੈਂਡ ਆ। ਮਤਲਬ ਲੋਕ ਬਹੁਤ ਕਰਦੇ ਆ ਕਿ ਤੇਰੀ ਮਤਲਬ ਜੋੜੀ ਮਤਲਬ ਬਹੁਤ ਸੋਹਣੀ ਆ, ਇਹ ਆ ਜੋ ਆ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਲੜਕੇ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਦਾ ਨਾਮ ਅਰਸ਼ ਗਿੱਲ ਹੈ। ਉਸ ਨੂੰ ਬਹੁਤ ਸਾਰੇ ਬੈਡ ਕਮੈਂਟ ਵੀ ਆਉਂਦੇ ਨੇ ਤੇ ਫੇਸ ਨੂੰ ਲੈ ਕੇ ਵੀ ਲੋਕ ਮੰਦਾ ਚੰਗਾ ਬੋਲਦੇ ਨੇ। ਉਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਅਰਸ਼ ਗਿੱਲ ਦੇ ਕੋਲ ਪਹੁੰਚੇ ਹਾਂ, ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਹਾਂਜੀ ਸਰ।
ਵੀਰ ਜੀ, ਸਭ ਤੋਂ ਪਹਿਲੇ ਮੈਂ ਇਹੀ ਜਾਣਨਾ ਚਾਹੂੰਗਾ, ਸੋਸ਼ਲ ਮੀਡੀਆ ਤੇ ਆਉਣ ਦਾ ਕਿਵੇਂ ਸਬੱਬ ਬਣਿਆ ਤੁਹਾਡਾ?
ਸਰ ਮੈਂ ਮਤਲਬ ਇੱਦਾਂ ਮਤਲਬ ਬੈਠਾ ਸੀ ਅਤੇ ਮਤਲਬ ਟਿਕਟੋਕ 'ਤੇ ਪਹਿਲਾਂ ਵੀਡੀਓ ਪਾਉਂਦਾ ਹੁੰਦਾ ਹਾਂ ਅਤੇ ਟਿਕਟੋਕ ਤੋਂ ਮਤਲਬ ਬਾਅਦ 'ਚੋਂ ਬੈਨ ਹੋ ਗਿਆ।
ਜੀ।
ਟਿਕਟੋਕ ਤੋਂ ਬਾਅਦ ਮੈਂ ਮਤਲਬ ਇੰਸਟਾਗ੍ਰਾਮ 'ਤੇ ਵੀਡੀਓ ਪਾਈ ਅਤੇ ਉਹ ਮੇਰੀ ਮਤਲਬ ਵੀਡੀਓ ਰੀਲ ਚੱਲ ਗਈ ਸੀ ਅਤੇ ਫਿਰ ਇੱਦਾਂ ਮੇਰਾ ਮਤਲਬ ਸ਼ੌਂਕ ਬਣ ਗਿਆ ਕਿ ਵੀਡੀਓ ਪਾਇਆ ਕਰਾਂ ਕਿ ਮੇਰੀ ਵੀਡੀਓ ਚੱਲ ਸਕਦੀਆਂ। ਮੈਂ ਮਤਲਬ ਇਸ ਤਰ੍ਹਾਂ ਪਾਉਣ ਡਿਆ ਪਿਆ ਵੀਡੀਓ ਅਤੇ ਉਹ ਮਿਲੀਅਨ 'ਚ ਚੱਲ ਗਈ ਵੀਡੀਓ ਮੇਰੀ ਅਤੇ ਫਿਰ ਮੈਂ ਇਸ ਤਰ੍ਹਾਂ ਮਤਲਬ ਪਾਉਣ ਡਿਆ ਪਿਆ ਅਤੇ ਹਾਂਜੀ।
ਜੀ। ਜੀ। ਜੀ।
ਅਤੇ
ਜਦੋਂ ਪਹਿਲੀ ਰੀਲ ਤੁਸੀਂ instagrame ਤੇ ਪਾਈ ਸੀ, ਜਦੋਂ ਮਿਲੀਅਨ ਦੇ ਵਿੱਚ ਗਈ ਸੀ, ਕੀ ਸੋਚ ਕੇ ਉਹ ਤੁਸੀਂ ਰੀਲ ਪਾਈ ਸੀ? ਕਿਸ ਤਰ੍ਹਾਂ ਦੀ ਰੀਲ ਉਹ ਬਣਾਈ ਸੀਗੀ ਤੁਸੀਂ?
ਸਰ ਉਹ ਮੈਂ ਰੀਲ ਕੇ ਨਾਲ ਦਾ ਮਤਲਬ ਮਤਲਬ ਫਨੀ ਬਣਾਈ ਸੀ ਕਿ ਮਤਲਬ ਇੱਕ ਰੇਹੜੀ ਲਈ ਇੱਕ ਅਤੇ ਇਹ ਮਤਲਬ ਤਰ੍ਹਾਂ ਉਹਦੀ ਬੁੱਕਲ ਮਾਰੀ ਸੀ ਅਤੇ ਤਰਪਾਲ ਦੀ ਤਰਪਾਲ ਦੀ ਬੁੱਕਲ ਮਾਰ ਕੇ ਮਤਲਬ ਵੀਡੀਓ ਬਣਾਈ ਅਤੇ ਮਤਲਬ ਉਹ ਮਿਲੀਅਨ 'ਚ ਚੱਲ ਗਈ ਸੀ ਵੀਡੀਓ।
ਜੀ। ਜੀ। ਜੀ।
ਫਿਰ ਉਹ ਤੋਂ ਮੈਨੂੰ ਸ਼ੌਂਕ ਪਿਆ ਕਿ ਨਹੀਂ, ਮੇਰੀ ਵੀਡੀਓ ਮਤਲਬ ਚੱਲ ਸਕਦੇ ਆ। ਫਿਰ ਮੈਂ ਵੀ ਰੀਲ ਪਾਉਣ ਡਿਆ ਪਿਆ instagrame 'ਤੇ।
ਜੀ।
ਹਾਂਜੀ।
ਜਦੋਂ ਪਹਿਲੀ ਵੀਡੀਓ ਤੁਹਾਡੀ ਵਾਇਰਲ ਹੋਈ ਸੀ instagrame ਤੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ ਤੁਹਾਨੂੰ?
ਸਰ ਇਹ ਤੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮਤਲਬ ਬਹੁਤ ਜ਼ਿਆਦਾ ਹੀ ਮਤਲਬ ਕਿ ਮੈਂ ਸੋਚ ਨਹੀਂ ਸਕਦਾ ਕਿ ਮਤਲਬ ਇੰਨਾ ਹੋਇਆ ਕਿ ਮੈਨੂੰ ਕਿ ਮੇਰੀ ਮੇਰੀ ਵੀਡੀਓ ਚੱਲੀ ਹੈ।
ਜੀ।
ਹਾਂਜੀ।
ਜੀ। ਤੇ ਰਿਸ਼ਤੇਦਾਰ ਤੁਹਾਡੇ ਘਰ ਦੇ ਕੀ ਕਹਿੰਦੇ ਸੀ ਜਦੋਂ ਪਹਿਲੀ ਵੀਡੀਓ ਵਾਇਰਲ ਹੋਈ ਸੀ?
ਘਰ ਦੇ ਵੀ ਕਹਿੰਦੇ ਸੀ ਕਿ ਤੂੰ ਮਤਲਬ ਕੋਈ ਕੰਮ ਕੁੰਮ ਕਰ ਲਾ, ਪੜ੍ਹ ਲਾ, ਕਿ ਕਿਹੜੇ ਕੰਮਾਂ 'ਚ ਪਿਆ ਤੂੰ। ਹਾਂਜੀ, ਮਤਲਬ ਇਸ ਤਰ੍ਹਾਂ ਕਰਦੇ ਹੁੰਦੇ ਸੀ ਕਿ ਤੂੰ ਨਾ ਕਰ ਇਹ ਕੰਮ, ਤੂੰ ਪੜ੍ਹ ਲੈ ਲਿਖ ਲਾ ਕਿ ਕੋਈ ਕੰਮ ਲੱਗ ਜਾਏਗਾ।
ਜੀ।
ਅਤੇ ਫਿਰ ਕਿ ਆਪ ਸੋਚਿਆ ਕਿ ਨਹੀਂ, ਮਤਲਬ instagrame 'ਤੇ ਵੀਡੀਓ ਪਾਇਆ ਕਰਾਂ ਕਿ ਮੇਰੇ ਚੱਲ ਸਕਦੀ ਹੈ ਮੇਰੀ।
ਜੀ।
ਹਾਂਜੀ, ਅਤੇ ਤੋਂ ਮਤਲਬ
ਜੀ। ਤੁਸੀਂ ਹੁਣ ਸਟੱਡੀ ਕਰਦੇ ਹੋ ਜਾਂ ਜੋਬ ਕਰਦੇ ਹੋ?
ਨਹੀਂ ਸਰ, ਅਜੇ ਮੈਂ ਸਟੱਡੀ ਕਰਦਾ ਪਲੱਸ ਟੂ 'ਚ।
ਜੀ।
ਹਾਂਜੀ।
ਜੀ। ਇੱਕ ਬਹੁਤ ਸਾਰੇ ਬੈਡ ਕਮੈਂਟ ਲੋਕ ਤੁਹਾਨੂੰ ਕਰਦੇ ਨੇ, ਆਪਣੀ ਸ਼ਕਲ ਦੇਖ, ਰੰਗ ਨੂੰ ਲੈ ਕੇ ਤੁਹਾਡੇ ਬਹੁਤ ਸਾਰੇ ਲੋਕ ਮੰਦਾ ਚੰਗਾ ਬੋਲਦੇ ਨੇ।
ਹਾਂਜੀ ਸਰ, ਬਹੁਤ ਲੋਕ ਕਮੈਂਟ ਕਰਦੇ, ਮਤਲਬ ਰੀਲ ਮੈਂ ਹਾਲੇ ਮੈਂ ਪਾਉਣੀ ਹੁੰਦੀ ਆ, ਰੀਲ ਮੈਂ ਪਾਉਂਦਾ ਅਤੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਕਿ ਮਤਲਬ ਤੂੰ ਕੂਚਾ ਲਾ ਕਰ ਲਾ, ਕਿ ਮਤਲਬ ਦੰਦ ਕਰ ਲਾ, ਬਰੱਸ਼ ਕਰ ਲਾ, ਕਿ ਮਤਲਬ ਬਹੁਤ ਜ਼ਿਆਦਾ ਕਮੈਂਟ ਲੋਕ ਕਰਦੇ ਆ ਕਿ ਤੇਰਾ ਰੰਗ ਉਹ ਜਾਂ ਇਹ ਆ ਕਿ ਨਾਲ।
ਜੀ।
ਹਾਂਜੀ।
ਦੰਦਾਂ ਨੂੰ ਲੈ ਕੇ ਤੁਹਾਡੇ ਲੋਕ ਗੱਲਾਂ ਕਰਦੇ ਨੇ, ਕੋਲਗੇਟ ਕਰ ਲਾ, ਇਹ ਕਰ ਲਾ, ਤੇਰੇ ਫੇਸ ਤੇ ਚੰਨ ਨੂੰ ਗ੍ਰਹਿਣ ਲੱਗਾ। ਫਿਰ ਉਸ ਟਾਈਮ ਫੀਲ ਨਹੀਂ ਹੁੰਦਾ ਤੁਹਾਨੂੰ ਕਿ ਮੈਂ ਕੀ ਮਾੜਾ ਕਰ ਦਿੱਤਾ, ਰੱਬ ਨੇ ਦੋ ਹੀ ਰੰਗ ਦਿੱਤੇ ਨੇ, ਗੋਰਾ ਔਰ ਕਾਲਾ?
ਹਾਂਜੀ ਸਰ, ਇਹ ਲੋਕ ਆਪ ਸੋਚਣਾ ਚਾਹੀਦਾ। ਲੋਕ ਬਹੁਤ ਕਮੈਂਟ ਕਰਦੇ ਆ ਕਿ ਮਤਲਬ ਇਹ 'ਚ ਮੇਰਾ ਕਿਹੜਾ ਕੋਈ ਕਸੂਰ ਤੁਹਾਨੂੰ ਪਤਾ।
ਜੀ।
ਹਾਂਜੀ, ਅਤੇ ਮਤਲਬ ਲੋਕ ਆਪ ਆਪ ਨੂੰ ਸੋਚਣਾ ਚਾਹੀਦਾ ਲੋਕਾਂ ਨੂੰ ਕਿ ਯਾਰ ਕੀ ਮਤਲਬ ਕੀ ਕਹਿਣ ਅਗਲੇ ਬੰਦੇ ਦੇ ਕੀ ਦਿਲ 'ਤੇ ਲੱਗੂਗੀ।
ਜੀ।
ਹਾਂਜੀ, ਇਹ ਲੋਕ ਬਹੁਤ ਕਮੈਂਟ ਕਰਦੇ ਆ ਕਿ ਮਤਲਬ ਤੇਰਾ ਰੰਗ ਉਹ ਆ, ਮਤਲਬ ਕੋਈ ਕੁੜੀ ਨਾਲ ਵੀਡੀਓ ਪਾ ਦਾਂ ਨਾ ਮੈਂ, ਅਤੇ ਉਹਦੇ ਨਾਲ ਲੋਕ ਕਰਦੇ ਆ ਕਿ ਮਤਲਬ ਕਿੱਥੇ ਜਾ ਕੇ ਮੰਨਤ ਸੁੱਖੀ ਸੀ, ਕਿਹੜੇ ਬਾਬੇ ਕੋਲ ਜਾਂਦਾ, ਸਾਨੂੰ ਵੀ ਦੱਸ ਦੇ।
ਜੀ। ਜੀ।
ਬਹੁਤ ਲੋਕ ਇੱਦਾਂ ਦੇ ਕਮੈਂਟ ਕਰਦੇ ਪਏ ਯਾਰ, ਉਹ ਜਸਟ ਫਰੈਂਡ ਆ ਮੇਰੀਆਂ।
ਜੀ।
ਹਾਂਜੀ।
ਤੇ ਉਹ ਕੁੜੀਆਂ ਨੂੰ ਨਹੀਂ ਫੀਲ ਹੁੰਦਾ ਜੋ ਤੁਸੀਂ ਕੁੜੀਆਂ ਦੇ ਨਾਲ ਬਣਾ ਕੇ ਪਾਉਂਦੇ ਹੋ? ਕੁੜੀਆਂ ਵੀ ਤਾਂ ਤੁਹਾਨੂੰ ਕਹਿੰਦੀਆਂ ਹੋਣਗੀਆਂ ਕਿ ਮੈਂ ਤੇਰੇ ਨਾਲ ਜਾਂ ਵੀਡੀਓ ਨਹੀਂ ਬਣਾਉਣੀ, ਕਹਿੰਦੀਆਂ ਨੇ ਉਹ?
ਨਹੀਂ ਸਰ, ਕਦੀ ਉਹਨਾਂ ਨੇ ਨਹੀਂ ਇੰਨੀ ਗੱਲ ਕਹੀ, ਮਤਲਬ ਉਹ ਆਪ ਸਗੋਂ ਕਹਿੰਦੇ ਕਿ ਨਹੀਂ ਰੀਲ ਪਾਵਾਂਗੇ ਆਪਾਂ।
ਜੀ।
ਹਾਂਜੀ।
ਤੇ ਜਦੋਂ ਕੁੜੀਆਂ ਦੀ ਫੈਮਿਲੀ ਵਗੈਰਾ ਉਹ ਵੀਡੀਓ ਦੇਖਦੀ ਨੇ, ਕੁੜੀਆਂ ਦੀ ਫੈਮਲੀਆਂ ਨਹੀਂ ਕਹਿੰਦੀਆਂ ਹੋਣਗੀਆਂ ਕਿ ਤੁਸੀਂ ਕਿਹੜੇ ਕੰਮੀ ਲੱਗੀਆਂ ਪਈਆਂ? ਤੁਹਾਨੂੰ ਆ ਕੇ ਦੱਸਦੀਆਂ ਹੋਣਗੀਆਂ ਉਹ ਕੁੜੀਆਂ?
ਨਹੀਂ ਸਰ, ਕਿ ਮੇਰੇ ਨਾਲ ਨਹੀਂ ਉਹਨਾਂ ਨੇ ਗੱਲ ਕੀਤੀ ਕਦੀ।
ਜੀ।
ਹਾਂਜੀ।
ਜੀ। ਕਈ ਲੋਕ ਤਾਂ ਤੁਹਾਨੂੰ ਕੁੜੀਆਂ ਉਹ ਕੁੜੀਆਂ ਦੇ ਨਾਲ ਵੀ ਜੋੜਦੇ ਨੇ, ਤੁਸੀਂ ਦੱਸਦੇ ਪਏ ਕਿ ਮੇਰੀਆਂ ਜਸਟ ਫਰੈਂਡ ਨੇ, ਉਹ ਕਹਿ ਦਿੰਦੇ ਕਿ ਚੰਨ ਨੂੰ ਗ੍ਰਹਿਣ ਲੱਗਾ। ਮੈਂ ਕਮੈਂਟ ਵੀ ਪੜ੍ਹੇ ਸੀਗੇ, ਕਾਫੀ ਬੈਡ ਕਮੈਂਟ ਆਉਂਦੇ ਨੇ।
ਹਾਂਜੀ ਸਰ, ਨਹੀਂ ਪਰ ਉਹ ਜਸਟ ਫਰੈਂਡ ਆ ਮੇਰੀਆਂ, ਸਿਰਫ ਜਸਟ ਫਰੈਂਡ ਆ। ਮਤਲਬ ਲੋਕ ਬਹੁਤ ਕਰਦੇ ਆ ਕਿ ਤੇਰੀ ਮਤਲਬ ਜੋੜੀ ਮਤਲਬ ਬਹੁਤ ਸੋਹਣੀ ਆ, ਇਹ ਆ ਜੋ ਆ, ਅਤੇ ਕਿ ਨਾਲ ਦੇ ਜੋੜੀ ਬਹੁਤ ਸੋਹਣੀ ਆ ਅਤੇ ਤੂੰ ਮਤਲਬ ਕਿੱਥੇ ਜਾ ਕੇ ਮਨ ਸੁੱਖ ਦਾ, ਕਿੱਥੇ ਕਿਹੜੇ ਬਾਬੇ ਕੋਲ ਜਾਂਦਾ, ਸਾਨੂੰ ਵੀ ਦੱਸ ਦੇ। ਮਤਲਬ ਇੱਦਾਂ ਦੇ ਬਹੁਤ ਲੋਕ ਬਹੁਤ ਕਮੈਂਟ ਕਰਦੇ ਜੀ।
ਜੀ।
ਹਾਂਜੀ।
ਜਦੋਂ ਤੁਸੀਂ ਕਮੈਂਟ ਪੜ੍ਹੇ ਹੋ, ਤੁਸੀਂ ਕੀ ਕੀ ਕਮੈਂਟ ਆਉਂਦੇ ਨੇ ਤੁਹਾਨੂੰ? ਅੱਜ ਸਾਡੇ ਚੈਨਲ ਰਾਹੀਂ ਦਰਸ਼ਕਾਂ ਨੂੰ ਦੱਸੋ ਕਿਸ ਕਿਸ ਤਰ੍ਹਾਂ ਦੇ ਤੁਹਾਨੂੰ ਕਮੈਂਟ ਆਉਂਦੇ ਨੇ, ਅੱਜ ਆਪਣੀ ਜ਼ੁਬਾਨੀ ਦੱਸੋ।
ਸਰ ਲੋਕ ਕਮੈਂਟ ਮਤਲਬ ਇੱਦਾਂ ਦੇ ਕਰਦੇ ਆ ਕਿ ਨਾਲ ਦੇ ਕਿੱਥੇ ਮੇਰੇ ਤਰ੍ਹਾਂ ਕੂਚਾ ਮਾਰ ਲਾ, ਕਿ ਬਰੱਸ਼ ਕਰ ਲਾ, ਕਿ ਤੇਰਾ ਫੇਸ ਦਿਖ ਨਹੀਂ ਪਿਆ, ਤੇਰੇ ਤੇ ਇਕੱਲੇ ਦੰਦ ਹੀ ਦੀਦੇ ਆ, ਕਿ ਇੱਦਾਂ ਦੀਆਂ ਗੱਲਾਂ ਕਰਦੇ ਲੋਕ।
ਜੀ।
ਹਾਂਜੀ।
ਫਿਰ ਦਿਲ ਨਹੀਂ ਦੁਖਦਾ ਉਸ ਟਾਈਮ ਕਿ ਮੈਂ ਕਿਹੜੇ ਕੰਮੀ ਪੈ ਗਿਆ, ਲੋਕ ਮੈਨੂੰ ਬੈਡ ਕਮੈਂਟ ਕਰਦੇ ਨੇ?
ਹਾਂਜੀ ਸਰ, ਕਿ ਸੋ ਇੱਕ ਹੁੰਦਾ ਵਾ ਫੀਲ ਤਾਂ ਹੁੰਦਾ, ਤੁਹਾਨੂੰ ਪਤਾ ਕਿ ਨਾਲ ਦੇ ਕਿ ਕਿਹੜੇ ਲੋਕ ਮਤਲਬ ਕੀ ਮੈਂ ਕਿਹੜਾ ਕਿੱਦਾਂ ਡਿਆ ਕੋਈ ਮਾੜਾ ਕਰਨ ਡਿਆ ਕੁਛ ਕਿਸੇ ਦਾ, ਲੋਕ ਬਹੁਤ ਇੱਦਾਂ ਦੇ ਕਮੈਂਟ ਕਰਦੇ ਪਏ ਆ। ਹਾਂਜੀ।
ਜੀ। ਤੁਹਾਡੇ ਰੰਗ ਨੂੰ ਲੈ ਕੇ ਤੁਹਾਡੇ ਘਰ ਦੇ ਕੀ ਕਹਿੰਦੇ ਨੇ?
ਨਹੀਂ, ਘਰਦਿਆਂ ਨੇ ਨਹੀਂ ਕਦੀ ਕੁਛ ਕਿਹਾ।
ਜੀ।
ਹਾਂਜੀ।
ਆਂਢ ਗੁਆਂਢ ਰਿਸ਼ਤੇਦਾਰ ਕੀ ਕਹਿੰਦੇ ਨੇ? ਲੋਕ ਤਾਂ ਤੁਹਾਨੂੰ ਕਹਿੰਦੇ ਹੀ ਨੇ ਕਮੈਂਟਾਂ ਦੇ ਵਿੱਚ, ਆਂਢ ਗੁਆਂਢ ਰਿਸ਼ਤੇਦਾਰ ਯਾਰ ਦੋਸਤ ਕੀ ਕਹਿੰਦੇ ਨੇ? ਯਾਰ ਦੋਸਤ ਜਾਂ ਸਕੂਲ ਦੇ ਵਿੱਚ ਜਦੋਂ ਤੁਸੀਂ ਜਾਂਦੇ ਉਦੋਂ ਤਾਂ ਨਹੀਂ ਤੁਹਾਡਾ ਲੋਕ ਮਜ਼ਾਕ ਉਡਾਉਂਦੇ?
ਨਹੀਂ ਸਰ, ਉਦੋਂ ਨਹੀਂ ਲੋਕੀ ਮਜ਼ਾਕ ਨਹੀਂ ਉਡਾਉਂਦਾ ਕੋਈ।
ਜੀ।
ਹਾਂਜੀ।
ਕਦੀ ਫੇਸ ਟੂ ਫੇਸ ਨਹੀਂ ਤੁਹਾਡਾ ਕਿਸੇ ਨੇ ਮਜ਼ਾਕ ਉਡਾਇਆ ਯਾਰੀ ਦੋਸਤੀ ਦੇ ਵਿੱਚ?
ਨਹੀਂ ਸਰ, ਕਮੈ ਕਮੈਂਟਾਂ 'ਚ ਕੋਈ ਲੋਕ ਕਹਿ ਦਿੰਦੇ ਕਿ ਤੈਨੂੰ ਕਮੈਂਟ ਮਤਲਬ ਇੱਦਾਂ ਦੇ ਆ ਰਹੇ ਆ ਕਿ ਮਤਲਬ ਤੂੰ ਨਾ ਵੀਡੀਓ ਪਾਇਆ ਕਰ, ਕਿ ਮਤਲਬ ਇੱਦਾਂ ਨਾ ਕਰਿਆ ਕਰ।
ਜੀ।
ਅਤੇ ਯਾਰ ਦੋਸਤ ਵੀ ਕਹਿ ਦਿੰਦੇ ਕਿ ਤੈਨੂੰ ਕਮੈਂਟ ਬਹੁਤ ਬੈਡ ਆਉਂਦੇ ਆ, ਪਰ ਸੋਚਿਆ ਕਿ ਨਹੀਂ ਕੁਛ ਨਹੀਂ ਹੁੰਦਾ, ਲੋਕ ਕਿੰਨਾ ਕੁ ਚਿਰ ਕਰ ਲੈਣਗੇ।
ਜੀ।
ਹਾਂਜੀ।
ਤੇ ਰਿਸ਼ਤੇਦਾਰ ਤੁਹਾਡੇ ਕੀ ਕਹਿੰਦੇ ਨੇ? ਘਰ ਦੇ ਕਹਿੰਦੇ ਨੇ ਕਿ ਜਦੋਂ ਘਰ ਦੇ ਵੀ ਉਹ ਕਮੈਂਟ ਪੜ੍ਹਦੇ ਹੋਣਗੇ ਜਾਂ ਰਿਸ਼ਤੇਦਾਰ ਤੁਹਾਡੇ ਕਮੈਂਟ ਪੜ੍ਹਦੇ ਹੋਣਗੇ ਕਿ ਕਿਹੜੇ ਕੰਮੀ ਪਿਆ ਹੈ, ਛੱਡ ਪਰੇ, ਕਹਿੰਦੇ ਨਹੀਂ ਤੁਹਾਡੇ?
ਹਾਂਜੀ, ਘਰ ਦੇ ਰਿਸ਼ਤੇਦਾਰ ਵੀ ਕਹਿੰਦੇ ਕਿ ਮਤਲਬ ਤੂੰ ਕੰਮ ਕੁੰਮ ਕਰ ਲਾ ਕੋਈ, ਮਤਲਬ ਕੰਮ ਕਿਹੜੇ ਕੰਮਾਂ 'ਚ ਤੂੰ ਪੈਣ ਡਿਆ ਵਾ, ਕਿ ਕੰਮ ਕੁੰਮ ਕਰਕੇ ਅਤੇ ਜੋਬ ਜੂਬ ਲੱਗ ਜਾ ਕਿਤੇ।
ਜੀ।
ਹਾਂਜੀ, ਕਿ ਪੜ੍ਹ ਲਾ। ਹਾਂਜੀ, ਪਰ ਸੋਚਿਆ ਕਿ ਨਹੀਂ ਕੁਛ ਨਹੀਂ ਹੁੰਦਾ, ਕਿ ਵੀਡੀਓ ਪਾਵਾਂਗੇ ਕਿਤੇ ਨਾ ਕਿਤੇ ਸੁਣੂਗਾ ਹੀ ਰੱਬ।
ਕੀ ਭਵਿੱਖ ਨੂੰ ਭਵਿੱਖ ਨੂੰ ਲੈ ਕੇ ਕੀ ਸੁਪਨਾ ਦੇਖਦੇ ਹੋ ਤੁਸੀਂ ਆਪਣਾ? ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਕਿ ਮੈਂ ਵੀਡੀਓ ਬਣਾਉਂਦਾ, ਮੈਨੂੰ ਸ਼ੌਂਕ ਪੈ ਗਿਆ, ਭਵਿੱਖ ਨੂੰ ਲੈ ਕੇ ਕੀ ਸੁਪਨਾ?
ਭਵਿੱਖ ਨੂੰ ਇਹ ਹੈ ਕਿ ਮਤਲਬ ਗਾੜੀ ਗਾਣੇ ਕਰੂੰਗਾ ਮੈਂ, ਜੇ ਸੁਣ ਲਈ ਰੱਬ ਨੇ ਤਾਂ। ਹਾਂਜੀ, ਗਾਣਾ ਕਰੂੰਗਾ ਮੈਂ ਕੋਈ ਨਾ ਕੋਈ।
ਜੀ।
ਹਾਂਜੀ।
ਇੱਕ ਤੁਸੀਂ ਕੁੜੀਆਂ ਦੇ ਨਾਲ ਵੀ ਰੀਲਸ ਬਣਾਉਂਦੇ ਹੋ, ਫਿਰ ਉਹ ਕੁੜੀਆਂ ਨਹੀਂ ਤੁਹਾਨੂੰ ਕਹਿੰਦੀਆਂ ਕਿ ਮੈਂ ਨਹੀਂ ਤੇਰੇ ਨਾਲ ਰੀਲ ਬਣਾਉਣੀ, ਬੈਡ ਕਮੈਂਟ ਆਉਂਦੇ ਨੇ?
ਨਹੀਂ ਸਰ, ਜਦੋਂ ਮਤਲਬ ਕਮੈਂਟ ਪੜ੍ਹੀ ਦੇ ਉਦੋਂ ਤਾਂ ਥੋੜ੍ਹਾ ਹੁੰਦਾ ਵਾ ਕਿ ਨਾਲ ਦੇ ਲੋਕ ਬਹੁਤ ਕਮੈਂਟ ਕਰਦੇ ਪਏ ਆ, ਪਰ ਫਿਰ ਮਤਲਬ ਕਹਿ ਦਿੰਦਾ ਕਿ ਕੁਛ ਨਹੀਂ ਹੁੰਦਾ, ਤੂੰ ਆਪ ਕੁੜੀਆਂ ਕਹਿ ਦਿੰਦੇ ਕਿ ਰੀਲ ਬਣਾਉਂਦੇ ਹਾਂ ਆਪਾਂ, ਕੁਛ ਨਹੀਂ ਹੁੰਦਾ ਕਿ ਚੱਲੂਗੀ ਆਪਣੀ। ਜਦੋਂ ਮਤਲਬ ਰੀਲ ਪਾਈ ਦੀ ਹੈ ਕਿ ਲੋਕ ਬਹੁਤ ਮਤਲਬ ਕਮੈਂਟ ਸਹੀ ਵੀ ਵਿੱਚੋਂ ਕਰਦੇ ਆ ਕਿ ਲੋਕ, ਪਰ ਜ਼ਿਆਦਾਤਰ ਬਹੁਤ ਲੋਕ ਮਾੜੇ ਕਰਦੇ ਆ ਅਤੇ ਉਹਦੇ ਨਾਲ ਥੋੜ੍ਹਾ ਹੁੰਦਾ ਵਾ ਕਿ ਨਾਲ ਦੇ ਚਲੋ ਕਮੈਂਟ ਲੋਕ ਚੰਗੇ ਕਰਦੇ, ਦਿਲ ਨੂੰ ਵੀ ਸਕੂਨ ਮਿਲਦਾ ਕਿ ਨਹੀਂ ਸਾਨੂੰ ਲੋਕ ਪਸੰਦ ਕਰਦੇ ਆ।
ਜੀ।
ਹਾਂਜੀ।
ਇੱਕ ਜਦੋਂ ਤੁਸੀਂ ਦੱਸਦੇ ਪਏ ਸੀ ਕਿ ਘਰ ਦੇ ਕਹਿੰਦੇ ਸੀਗੇ ਕਿ ਤੂੰ ਰੀਲਸ ਬਣਾਉਣੀਆਂ ਛੱਡ ਦੇ, ਕੋਈ ਚੰਗੀ ਕੰਮ ਪੈ ਜਾ, ਕੰਮ ਕਾਰ ਕਰ ਲਾ, ਪੜ੍ਹ ਲਿਖ ਲੈ, ਤੇ ਹੁਣ ਜਦੋਂ ਤੁਸੀਂ ਵਾਇਰਲ ਹੋ ਸੋਸ਼ਲ ਮੀਡੀਆ ਤੇ, ਹੁਣ ਤੁਹਾਡੇ ਘਰ ਦੇ ਜਾਂ ਰਿਸ਼ਤੇਦਾਰ ਕੀ ਕਹਿੰਦੇ ਨੇ?
ਮਤਲਬ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਘਰ ਦੇ ਕੰਮ ਕੁੰਮ ਕਰ ਲੈ, ਮਤਲਬ ਹੁਣ ਪਤਾ ਕਿ ਵਾਇਰਲ ਹੋਣ ਡੇ ਆ, ਕਿ ਕੰਮ ਥੋੜ੍ਹਾ ਮਤਲਬ ਹੋ ਗਿਆ ਵਾ, ਅਤੇ ਘਰ ਦੇ ਵੀ ਕਹਿੰਦੇ ਕਿ ਕੋਈ ਨਹੀਂ ਤੂੰ ਕਰੀ ਜਾ, ਤੇਰੇ ਨਾਲ ਆ।
ਜੀ।
ਹਾਂਜੀ, ਵਾਇਰਲ ਹੋਣ ਤੋਂ ਬਾਅਦ।
ਜੀ। ਹੁਣ ਵਾਇਰਲ ਹੋਣ ਤੋਂ ਬਾਅਦ ਸਕੂਲ ਫਰੈਂਡ ਤੁਹਾਡੇ ਕੀ ਕਹਿੰਦੇ ਨੇ?
ਉਹ ਵੀ ਮਤਲਬ ਇਸ ਤਰ੍ਹਾਂ ਕਹਿੰਦੇ ਕਿ ਨਾਲ ਦੇ ਪਹਿਲਾਂ ਕਰਦੇ, ਪਹਿਲਾਂ ਮਖੌਲ ਉਡਾਉਂਦੇ ਹੁੰਦੇ ਸੀ ਸਾਰੇ ਕਿ ਨਵਾਂ ਨਵਾਂ ਮੈਂ ਲੱਗਾ ਸੀ ਵੀਡੀਓ ਪਾਉਣ, ਅਤੇ ਹੁਣ ਜਦੋਂ ਪਤਾ ਲੱਗ ਗਿਆ ਕਿ ਥੋੜ੍ਹੀ ਮਤਲਬ ਵਾਇਰਲ ਹੋਣ ਡਿਆ ਪਿਆ ਵੀਡੀਓ, ਅਤੇ ਮਤਲਬ ਲੋਕ ਬਹੁਤ ਜ਼ਿਆਦਾ ਕਹਿੰਦੇ ਕਿ ਮਿਲਦੇ ਆ ਅਗਾਂਹ ਹੋ ਕੇ ਲੋਕ ਆਪ ਮਿਲਦੇ ਸਾਨੂੰ।
ਜੀ।
ਹਾਂਜੀ, ਪਹਿ ਪਹਿਲਾਂ ਨਹੀਂ ਕੋਈ ਮਿਲਦਾ।
ਜੀ।
ਹਾਂਜੀ।
ਜਿਹੜੀਆਂ ਕੁੜੀਆਂ ਤੁਹਾਡੇ ਨਾਲ ਵੀਡੀਓ ਬਣਾਉਂਦੀਆਂ ਨੇ, ਜਦੋਂ ਉਹਨਾਂ ਦੇ ਘਰ ਦੇ ਜਾਂ ਉਹਨਾਂ ਦੀਆਂ ਕੁੜੀਆਂ ਦੀਆਂ ਫਰੈਂਡ ਜਾਂ ਉਹਨਾਂ ਦੇ ਰਿਸ਼ਤੇਦਾਰ ਕੁੜੀਆਂ ਦੇ ਕਮੈਂਟ ਪੜ੍ਹਦੇ ਨੇ, ਕਦੀ ਤੁਹਾਨੂੰ ਕੁੜੀਆਂ ਨੇ ਕਿ ਦੱਸਿਆ ਕਿ ਸਾਡੇ ਘਰ ਦੇ ਇਸ ਤਰ੍ਹਾਂ ਕਹਿੰਦੇ ਨੇ ਜਾਂ ਇਸ ਤਰ੍ਹਾਂ ਕੁਝ ਬੋਲਦੇ ਨੇ?
ਨਹੀਂ ਸਰ, ਕਦੇ ਇੱਦਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ। ਹਾਂਜੀ, ਮਤਲਬ ਉਹ ਆਪ ਨਹੀਂ ਮਤਲਬ ਮੈਨੂੰ ਨਹੀਂ ਕ ਗੱਲ ਕਹਿ ਸਕਦੇ।
ਜੀ।
ਹਾਂਜੀ।
ਜਦੋਂ ਬੈਡ ਕਮੈਂਟ ਆਉਂਦੇ ਨੇ, ਫਿਰ ਤੁਹਾਨੂੰ ਸਪੋਰਟ ਕੌਣ ਕਰਦਾ ਹੈ ਵੀਡੀਓ ਬਣਾਉਣ ਦੀ?
ਵੀਡੀਓ ਬਣਾਉਂਦੇ ਮੇਰੇ ਯਾਰ ਮਿੱਤਰ ਵਾਲੇ ਆ, ਅਤੇ ਮੇਰੇ ਘਰ ਦੇ ਵੀ ਕਹਿੰਦੇ ਕੋਈ ਨਾ ਕਿ ਮਤਲਬ ਕਿਸੇ ਦੀ ਗੱਲ ਨਹੀਂ ਦਿਲ 'ਤੇ ਲਾਉਣੀ, ਤੂੰ ਆਪਣਾ ਕੰਮ ਕਰੀ ਜਾ।
ਜੀ।
ਹਾਂਜੀ। ਜਦੋਂ ਫ
ਜਦੋਂ ਜਦੋਂ ਤੁਹਾਡੇ ਫੈਨਸ ਮਿਲਦੇ ਨੇ ਤੁਹਾਨੂੰ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਉਸ ਟਾਈਮ ਤੁਹਾਨੂੰ?
ਜਦੋਂ ਸਰ ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਮਤਲਬ ਲੋਕ ਆਪ ਮਤਲਬ ਆਣ ਕੇ ਲੋਕ ਪਛਾਣ ਲੈਂਦੇ ਆ।
ਜੀ।
ਹਾਂਜੀ, ਉਸੇ ਲਈ।
ਜੀ। ਕੀ ਕਹਿੰਦੇ ਨੇ ਫਿਰ ਤੁਹਾਨੂੰ ਉਹ?
ਮਤਲਬ ਮਿਲਦੇ ਚਲੋ ਕਹਿੰਦੇ ਕਿ ਮੈਂ ਤੁਹਾਡੀ ਰੀਲ ਵੇਖੀ ਅਤੇ ਮਤਲਬ ਤੁਸੀਂ ਉਹੀ ਜੇ ਕੁੜੀਆਂ ਨਾਲ ਜਿਹੜੀ ਰੀਲ ਬਣਾਉਂਦੇ ਜੇ, ਕਿ ਕਹਿ ਦਿੰਦਾ ਹਾਂਜੀ ਉਹੀ ਆ ਮੈਂ, ਅਤੇ ਫਿਰ ਲੋਕ ਮਤਲਬ ਮਿਲਦੇ ਆ ਗਾੜੀ ਹੋ ਕੇ ਫੋਟੋਆਂ ਖਿਚਾਉਂਦੇ। ਹਾਂਜੀ।
ਜੀ। ਜੀ। ਗਲੀ ਮੁਹੱਲਾ ਆਂਢ ਗੁਆਂਢ ਤੁਹਾਡਾ ਕੀ ਕਹਿੰਦਾ ਹੁਣ ਤੁਹਾਨੂੰ?
ਪਹਿਲਾਂ ਨਹੀਂ ਕੋਈ ਪੁੱਛਦਾ, ਹੁਣ ਸਾਰੇ ਪੁੱਛਦੇ ਆ ਜੀ।
ਜੀ।
ਹਾਂਜੀ।
ਕੀ ਕਹਿੰਦੇ ਨੇ ਤੁਹਾਨੂੰ ਉਹ?
ਮਤਲਬ ਕਹਿ ਦਿੰਦੇ ਕਿ ਮਤਲਬ ਤੂੰ ਵਾਇਰਲ ਹੋ ਗਿਆ ਹੁਣ, ਤੂੰ ਇਹ ਹੋ ਗਈ, ਮਤਲਬ ਉੱਚਾ ਕਹਿ ਦਿੰਦੇ ਕਿ ਬੰਦਾ ਬਣ ਗਿਆ ਤੂੰ, ਉਹਦੇ ਨਾਲ ਕਹਿ ਹੋ ਜਾਂਦਾ ਜੀ।
ਜੀ। ਵੀਰੇ, ਕਿਤੇ ਨਾ ਕਿਤੇ ਫਿਰ ਵੀ ਤਾਂ ਦਿਲ ਦੇ ਵਿੱਚ ਆਉਂਦਾ ਹੀ ਹੋਊਗਾ ਕਿ ਲੋਕ ਮੇਰਾ ਇੰਨਾ ਮਜ਼ਾਕ ਉਡਾਉਂਦੇ ਨੇ, ਰੰਗ ਦੋ ਹੀ ਨੇ, ਗੋਰਾ ਔਰ ਕਾਲਾ, ਇਹ ਤਾਂ ਰੱਬ ਦੀ ਦੇਣ ਹੈ, ਹਨਾ?
ਰੱਬ ਦੀ ਦੇਣ। ਹਾਂਜੀ।
ਤੁਹਾਡੇ ਦੰਦਾਂ ਨੂੰ ਲੈ ਕੇ ਵੀ ਮਜ਼ਾਕ ਉਡਾਉਂਦੇ ਨੇ, ਤੁਹਾਡੇ ਗਿੱਟਿਆਂ ਨੂੰ ਲੈ ਕੇ ਵੀ ਮਜ਼ਾਕ ਉਡਾਉਂਦੇ ਨੇ, ਕਿਤੇ ਨਾ ਕਿਤੇ ਇਹਨਾਂ ਫੀਲ ਹੁੰਦਾ ਹੀ ਹੋਊਗਾ ਕਿ ਨਹੀਂ ਯਾਰ, ਲੋਕ ਬਹੁਤ ਗਲਤ ਕਰਦੇ ਨੇ।
ਇਹ ਤਾਂ ਸਾਨੂੰ ਪਤਾ ਲੋਕਾਂ ਨੂੰ ਆਪ ਚਾਹੀਦਾ ਨਾ, ਲੋਕ ਬਹੁਤ ਮਤਲਬ ਗਲਤ ਕਮੈਂਟ ਕਰਦੇ ਕਿ ਯਾਰ ਮੈਂ ਕਿਹੜਾ ਕਿਸੇ ਨੂੰ ਮਾੜਾ ਕਹਿੰਦਾ ਕਿ ਮਤਲਬ ਜਾਂ ਕਿਸੇ ਦੀ ਰੀਲ ਕਿਸੇ ਨੂੰ ਲਾਉਂਦਾ ਕਿ ਜਾਂ ਕਿਸੇ ਲਈ ਪਾਉਂਦਾ, ਮੈਂ ਮੈਂ ਤਾਂ ਆਪਣੇ ਸ਼ੌਂਕ ਨੂੰ ਪਾਉਂਦਾ।
ਜੀ।
ਹਾਂਜੀ, ਤੇ ਮਤਲਬ ਲੋਕੀ ਬਹੁਤ ਕਮੈਂਟ ਕਰਨ ਲੱਗੇ ਪਏ, ਵੇਂਹਦੇ ਵੀ ਨਹੀਂ ਯਾਰ ਅਗਲੇ ਬੰਦੇ 'ਤੇ ਕੀ ਸੋਚੂਗਾ, ਕਿ ਜਿਹਨੂੰ ਕਮੈਂਟ ਕਰਨਾ ਕਿ ਉਹ ਦਿਲ 'ਤੇ ਕੀ ਬੀਤੂਗੀ ਉਹਦੇ।
ਜੀ। ਜੀ।
ਹਾਂਜੀ।
ਜੀ, ਤੇ ਹੁਣ ਭਵਿੱਖ ਨੂੰ ਲੈ ਕੇ ਤੁਹਾਡੇ ਕੀ ਸੁਪਨੇ ਨੇ?
ਸੁਪਨਾ ਇਹੋ ਹੀ ਆ ਜੀ ਹੁਣ ਮਤਲਬ ਐਕਟਿੰਗ ਹੀ ਆ ਬਸ, ਐਕਟਿੰਗ, ਐਕਟਰ ਬਣਨਾ ਵਾ।
ਜੀ। ਜੀ।
ਹਾਂਜੀ।
ਜੀ, ਉਹਦੇ ਲਈ ਕਿਤੇ ਅਪਲਾਈ ਕੀਤਾ ਤੁਸੀਂ ਐਕਟਰ ਬਣਨ ਵਾਸਤੇ?
ਨਹੀਂ ਹਜੇ ਮਤਲਬ ਇੱਕ ਮੈਂ ਗਾਣਾ ਕੀਤਾ ਸੀ ਅਤੇ ਉਹ ਮਤਲਬ ਵਿਊ ਗਏ ਉਹਨੂੰ ਪੰਜ ਲੱਖ ਵਿਊ ਹੋਣ ਵਾਲਾ ਵਾ।
ਜੀ।
ਉਹ ਆਪਣੀ ਰਿਕਾਰਡ ਕੀਤਾ ਸੀ ਆਪਣੀ ਆਵਾਜ਼ 'ਚ।
ਜੀ, ਕਿਹੜਾ ਗਾਣਾ ਵਾ ਤੁਸੀਂ ਰਿਕਾਰਡ ਕੀਤਾ ਹੈ? ਸਾਡੇ ਦਰਸ਼ਕਾਂ ਨੂੰ ਵੀ ਉਹ ਗਾਣਾ ਜਿਹੜਾ ਸਾਂਝਾ ਕੀਤਾ ਜਾਵੇ।
ਕਰਦੀ ਏ ਮਾਣ ਨੀ ਤੂੰ ਗੋਰੇ ਚੰਮ ਦਾ, ਉਡਾਉਣੀ ਏ ਮਜ਼ਾਕ ਸਾਵਲੇ ਜੇ ਰੰਗ ਦਾ। ਕਰਦੀ ਏ ਮਾਣ ਨੀ ਤੂੰ ਗੋਰੇ ਚੰਮ ਦਾ, ਉਡਾਉਣੀ ਏ ਮਜ਼ਾਕ ਸਾਵਲੇ ਜੇ ਰੰਗ ਦਾ। ਹੋਇਆ ਕੀ ਜੇ ਸਾਵਲੇ ਜੇ ਰੰਗ ਦੇ ਕੁੜੇ, ਹੋਇਆ ਕੀ ਜੇ ਸਾਵਲੇ ਜੇ ਰੰਗ ਦੇ ਕੁੜੇ, ਗੋਰੀ ਗੋਰੀ ਰੰਨਾਂ ਦੇ ਆਰਾਮ ਡਾ ਦਾਂਗੇ। ਤੇਰੇ ਨਾਲ ਰਿਹਾ ਮੇਰਾ ਵਾਦਾ ਗੋਰੀਏ, ਜੱਪਣ ਤੈਨੂੰ ਵੀ ਸਾਡਾ ਨਾਮ ਲਾ ਲਾਂਗੇ। ਤੇਰੇ ਨਾਲ ਰਿਹਾ ਮੇਰਾ ਵਾਦਾ ਗੋਰੀਏ, ਜੱਪਣ ਤੈਨੂੰ ਵੀ ਸਾਡਾ ਨਾਮ ਲਾ ਲਾਂਗੇ।
ਜੀ, ਜਿਹੜੇ ਲੋਕ ਤੁਹਾਨੂੰ ਬੈਡ ਕਮੈਂਟ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹੀ ਹੈ ਕਿ ਮੇਰੀ ਬੇਨਤੀ ਹੈ ਕਿ ਮਤਲਬ ਇੱਦਾਂ ਮਤਲਬ ਨਾ ਕਮੈਂਟ ਕਰਿਆ ਕਰੋ ਯਾਰ। ਬੋ ਬੋਲ ਗੱਲ ਦਿਲ 'ਤੇ ਲੱਗਦੀ ਹੈ ਕਿ ਮਤਲਬ ਜਦੋਂ ਲੋਕ ਇੱਦਾਂ ਕਹਿੰਦੇ ਆ ਕਿ ਤੇਰਾ ਰੰਗ ਉਹ ਇਸ ਤਰ੍ਹਾਂ ਉਸ ਤਰ੍ਹਾਂ ਵਾ, ਅਤੇ ਮਤਲਬ ਦਿਲ 'ਤੇ ਗੱਲ ਹੋ ਜਾਂਦੀ ਕਿ ਫੀਲ ਹੁੰਦਾ ਵਾ ਕਿ ਯਾਰ ਲੋਕ ਗਲਤ ਕਰਦੇ ਆ।
ਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਇੱਕ ਹੋਰ ਗਾਣਾ ਆਪਣੀ ਆਵਾਜ਼ ਦੇ ਵਿੱਚ ਸੁਣਾ ਦਿਓ ਫਿਰ।
ਤੈਨੂੰ ਲੱਗਦਾ ਤੂੰ ਤਾਂ ਜਿੱਤ ਗਈ, ਤੈਨੂੰ ਲੱਗਦਾ ਤੂੰ ਤਾਂ ਜਿੱਤ ਗਈ, ਦੱਸ ਯਾਰ ਕਦੋਂ ਨੇ ਹਾਰੇ ਨੀ। ਜੱਟ ਜਮਲਿਆਂ ਨੂੰ ਥੋੜੇ ਕਮਲਿਆਂ ਨੂੰ ਕਿੱਦਾਂ ਭੁੱਲ ਜੇਂਗੀ ਮੁਟਿਆਰੇ ਨੀ। ਜੱਟ ਜਮਲਿਆਂ ਨੂੰ ਥੋੜੇ ਕਮਲਿਆਂ ਨੂੰ ਕਿੱਦਾਂ ਭੁੱਲ ਜੇਂਗੀ ਮੁਟਿਆਰੇ ਨੀ।
ਸੋ ਬਹੁਤ ਬਹੁਤ ਧੰਨ ਧੰਨਵਾਦ ਸਮਾਂ ਦੇਣ ਦੇ ਲਈ। ਸੋ ਅਰਸ਼ ਗਿੱਲ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ। ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰੇ ਬੈਡ ਕਮੈਂਟ ਆਉਂਦੇ ਨੇ, ਉਹਨਾਂ ਸਵਾਲਾਂ ਦੇ ਜਵਾਬ ਤੁਹਾਡੇ ਰੂਬਰੂ ਕੀਤੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।